ਭਗਤ ਸਿੰਘ ਦਾ ਨਾਂ ਵਰਤ ਕੇ ਇਹਨੇ ਜਿਹੜੇ ਭਗਤ ਸਿੰਘ ਦੇ ਜਿਹੜੇ ਨਾਅਰੇ ਦਾ ਜਲੂਸ ਕੱਢਿਆ, ਜਿਹੜੀ ਪੰਜਾਬ ਸਰਕਾਰ ਨੇ, ਭਗਵੰਤ ਮਾਨ, ਇਹਨਾਂ ਨੇ ਭਗਤ ਸਿੰਘ ਨੂੰ ਪਹਿਲਾਂ ਫਾਂਸੀ ਲਵਾਉਣਾ ਸੀ, ਕਿਉਂਕਿ ਜਿੰਨੀਆਂ ਵੀ ਇੱਥੇ ਪੰਜਾਬ ਵਿੱਚ ਮੂਵਮੈਂਟਾਂ ਚੱਲ ਰਹੀਆਂ ਉਹ ਭਗਤ ਸਿੰਘ ਨੂੰ ਇੱਕ ਆਈਡਲ ਮੰਨਦੀ ਆ। ਭਗਤ ਸਿੰਘ ਅੱਜ ਵੀ ਸਾਡੇ 'ਚ ਜਿਉਂਦਾ ਹਨਾ। ਅਸੀਂ ਭਗਤ ਸਿੰਘ ਸੱਚੀ ਮੁੱਚੀ ਸਾਡੇ ਨਾਲ ਖੜਾ ਹੁੰਦਾ ਤਾਂ ਭਗਤ ਸਿੰਘ ਦੇ ਲਾਠੀਆਂ ਇਹਨਾਂ ਨੇ ਮਾਰਨੀਆਂ ਸੀ, ਉਹ ਸਾਡੇ ਨਾਲ ਖੜਨਾ ਸੀ, ਉਹਨਾਂ ਲੋਕਾਂ ਨਾਲ ਖੜਨਾ ਸੀ ਜੋ ਹੱਕ ਸੱਚ ਦੀ ਲੜਾਈ ਲੜ ਰਹੇ ਆ।
ਆਪਣੇ ਨਾਲ ਪੰਜਾਬ ਸਟੂਡੈਂਟ ਯੂਨੀਅਨ ਦੇ ਆਗੂ ਹਰਵੀਰ ਕੌਰ ਨੇ। ਹਰਵੀਰ ਜੀ, ਜਿਸ ਤਰੀਕੇ ਨਾਲ ਪੰਜ ਤਰੀਕ ਨੂੰ ਕਿਸਾਨਾਂ ਦਾ ਪ੍ਰਦਰਸ਼ਨ ਸਰਕਾਰ ਨੇ ਰੋਕਿਆ, ਫੜੋ ਫੜੀਆਂ ਹੋਈਆਂ, ਸੈਂਕੜੇ ਕਿਸਾਨ ਫੜੇ ਗਏ, ਪ੍ਰਦਰਸ਼ਨ ਧੱਕੇ ਨਾਲ ਰੋਕਿਆ ਗਿਆ, ਇਹ ਸਾਰੇ ਕੁਝ ਨੂੰ ਕਿਵੇਂ ਦੇਖਦੇ ਹੋ?
ਦੇਖੋ, ਭਗਵੰਤ ਮਾਨ ਸਰਕਾਰ ਨੇ ਵੋਟਾਂ ਤੋਂ ਪਹਿਲਾਂ ਕਿਹਾ ਸੀ ਕਿ ਅਸੀਂ ਪਿੰਡਾਂ ਤੋਂ ਸਰਕਾਰ ਚਲਾਵਾਂਗੇ। ਪਿੰਡਾਂ ਤੋਂ ਸਰਕਾਰ ਤਾਂ ਨਹੀਂ ਚੱਲੀ, ਪਿੰਡਾਂ 'ਚ ਅੰਦੋਲਨ ਜ਼ਰੂਰ ਭਗਵੰਤ ਮਾਨ ਨੇ ਲਾਤੇ। ਅਠਾਰਾਂ ਥਾਵਾਂ ਤੇ ਪਿੰਡਾਂ ਵਿੱਚ ਹੀ ਲੋਕਾਂ ਨੂੰ ਜਿਹੜਾ ਰੋਕ ਲਿਆ, ਆਪਦੀ ਆਪਦੀ ਰਾਜਧਾਨੀ ਚੰਡੀਗੜ੍ਹ 'ਚ ਜਾਣ ਨਹੀਂ ਦਿੱਤਾ ਹਨਾ। ਦੂਜੀ ਗੱਲ, ਭਗਵੰਤ ਮਾਨ ਸਰਕਾਰ ਨੇ ਬਹੁਤ ਤਰ੍ਹਾਂ ਦੇ ਜਿਹੜੇ ਉਹ ਟਮਟਮੇ ਰਚੇ। ਵੋਟਾਂ ਤੋਂ ਪਹਿਲਾਂ ਇਨਕਲਾਬ ਜ਼ਿੰਦਾਬਾਦ ਦਾ ਨਾਅਰਾ ਲਾਇਆ, ਭਗਤ ਸਿੰਘ ਨੂੰ ਇਹ ਪੇਸ਼ ਕੀਤਾ ਕਿ ਭਗਤ ਸਿੰਘ ਤਾਂ ਸ਼ਾਇਦ ਅਸੀਂ ਆ ਹਨਾ। ਭਗਤ ਸਿੰਘ ਵਰਗੀ ਪੱਗ ਬੰਨਣ ਦਾ ਜਿਹੜਾ ਉਹ ਜਿਹੜਾ ਢੋਂਗ ਰਚਿਆ, ਕਲਾਕਾਰ ਤਾਂ ਹੈਗਾ ਹੀ ਆ ਚਲੋ, ਉਹਨੇ ਭਗਤ ਸਿੰਘ ਦੀ ਪੱਗ ਬੰਨ ਕੇ ਭਗਤ ਸਿੰਘ ਦਾ ਇਨਕਲਾਬ ਦਾ ਨਾਅਰਾ ਵਰਤ ਕੇ ਜਿਹੜਾ ਉਹ ਪਿੰਡਾਂ ਪਿੰਡਾਂ 'ਚ ਕਿਹਾ ਕਿ ਅਸੀਂ ਇਨਕਲਾਬ ਜ਼ਿੰਦਾਬਾਦ ਦਾ ਨਾਅਰਾ ਅਸੀਂ ਅਸੀਂ ਲਾਉਣ ਵਾਲੇ ਆ ਕਿਤੇ ਹਨਾ, ਅਸੀਂ ਫੋਟੋ ਲਵਾਵਾਂਗੇ ਦਫ਼ਤਰਾਂ 'ਚ ਹਨਾ, ਲਵਾਈਆਂ ਵੀ। ਪਰ ਭਗਤ ਸਿੰਘ ਦਾ ਨਾਅਰਾ ਕੀ ਸੀ? ਇਨਕਲਾਬ ਜ਼ਿੰਦਾਬਾਦ ਦਾ ਮਤਲਬ ਤਾਂ ਇਹਨਾਂ ਨੂੰ ਪਤਾ ਨਹੀਂ ਹੈ। ਇਨਕਲਾਬ ਦਾ ਮਤਲਬ ਆ ਸਮਾਜਿਕ ਬਰਾਬਰੀ, ਇਨਕਲਾਬ ਦਾ ਮਤਲਬ ਆ ਰਾਜਨੀਤਿਕ ਬਰਾਬਰੀ, ਇਨਕਲਾਬ ਦਾ ਮਤਲਬ ਆ ਆਰਥਿਕ ਬਰਾਬਰੀ। ਤੇ ਇੱਕ ਵੀ ਗੱਲ ਦੱਸ ਦੋ ਇਹਨਾਂ ਨੇ ਇੱਥੇ ਪੰਜਾਬ 'ਚ ਕੀਤੀ ਹੋਵੇ। ਦੂਜੀ ਗੱਲ, ਇਹਨਾਂ ਨੇ ਭਗਤ ਸਿੰਘ ਨੂੰ ਇੰਨਾ ਵਰਤ ਤਾਂ ਲਿਆ, ਤੇ ਜੇ ਉਸ ਦਿਨ ਭਗਤ ਸਿੰਘ ਹੁੰਦਾ ਹਨਾ ਤਾਂ ਕੀ।
ਇਹ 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 ਹੀ ਮੈਂ ਸਵਾਲ ਤੁਹਾਨੂੰ ਪੁੱਛਣ ਵਾਲਾ ਸੀ ਕਿ ਜਦੋਂ ਪੰਜ ਤਰੀਕ ਨੂੰ ਪੂਰੇ ਪੰਜਾਬ 'ਚ ਕਿਸਾਨਾਂ ਨੂੰ ਫੜਿਆ ਜਾ ਰਿਹਾ ਸੀ, ਜੇਲ੍ਹਾਂ 'ਚ ਕੀਤਾ ਜਾ ਰਿਹਾ ਸੀ, ਜੇ ਭਗਤ ਸਿੰਘ ਜੀ ਉਸ ਦਿਨ ਇੱਥੇ ਹੁੰਦੇ ਜਾਂ ਆ ਜਾਂਦੇ ਤਾਂ ਕੀ ਹੁੰਦਾ?
ਦੇਖੋ, ਭਗਤ ਸਿੰਘ ਦਾ ਸਿੱਧਾ ਸਿੱਧਾ ਜਿਹਾ ਇੱਕ ਸੀਗਾ ਕਿ ਇੱਕ ਅਸੀਂ ਜੰਗ ਲੜ ਰਹੇ ਹਾਂ। ਭਗਤ ਸਿੰਘ ਨੇ ਜੋ ਉਹ ਲਿਖਿਆ ਕਿ ਅਸੀਂ ਜੰਗ ਲੜ ਰਹੇ ਹਾਂ, ਇਹ ਜੰਗ ਉਦੋਂ ਤੱਕ ਜਾਰੀ ਰਹੂਗੀ ਜਦ ਤੱਕ ਮਨੁੱਖ ਤੋਂ ਮਨੁੱਖ ਤੇ ਕੌਮ ਤੋਂ ਕੌਮ ਦੀ ਜਿਹੜੀ ਉਹ ਲੁੱਟ ਖਤਮ ਨਹੀਂ ਹੋ ਜਾਂਦੀ। ਤੇ ਉਹ ਲੁੱਟ ਤਾਂ ਇਹ ਆਪ ਕਰਨ ਲੱਗੇ ਹੋਏ ਆ। ਤੇ ਭਗਤ ਸਿੰਘ ਨੇ ਜ਼ਰੂਰ ਉਹ ਕਿਸਾਨਾਂ ਨਾਲ ਖੜਨਾ ਸੀ, ਉਹਨਾਂ ਕਿਸਾਨਾਂ ਨਾਲ ਜਿਹੜੇ ਅੱਜ ਵੀ ਜਿਹੜੀ ਅਜੀਤ ਸਿੰਘ ਹੋਰਾਂ ਦੀ ਲੜਾਈ ਅੱਗੇ ਲੈ ਕੇ ਜਾ ਰਹੇ ਆ। ਅੱਜ ਵੀ ਜਿਵੇਂ ਭਗਤ ਸਿੰਘ ਹੋਰਾਂ ਨੇ ਚਾਚਾ ਅਜੀਤ ਹੋਰਾਂ ਨੇ ਜਿਹੜੀ ਲੜਾਈ ਚਲਾਈ ਸੀਗੀ, ਪਗੜੀ ਸੰਭਾਲ ਜੱਟਾ ਲੜਾਈ, ਅੱਜ ਵੀ ਉਹੀ ਲੜਾਈ ਕਿਸਾਨਾਂ ਦੀ ਜਿਹੜੀ ਉਸੇ ਰੂਪ ਵਿੱਚ ਜਿਹੜੀ ਅੱਗੇ ਵਧ ਰਹੀ ਹੈ ਕਾਰਪੋਰੇਟਾਂ ਨੂੰ ਭਜਾਉਣ ਦੀ। ਜਿਵੇਂ ਉੱਥੇ ਉਸ ਟਾਈਮ ਅੰਗਰੇਜ਼ਾਂ ਨੂੰ ਭਜਾਉਣ ਦੀ ਲੜਾਈ ਸੀ, ਇਸ ਇਸ ਸਮੇਂ ਵੀ ਜਿਹੜੇ ਮਲਟੀਨੈਸ਼ਨਲ ਕੰਪਨੀਆਂ ਨੂੰ ਭਜਾਉਣ ਦੀ ਜਿਹੜੀ ਲੜਾਈ ਕਿਸਾਨ ਲੜ ਰਹੇ ਆ, ਤਾਂ ਅੱਜ ਉਹਨਾਂ ਨੇ ਉਵੇਂ ਹੀ ਉਹੀ ਜਿਹੜਾ ਚੀਜ਼ਾਂ ਜਿਹੜੀਆਂ ਜਿਹੜਾ ਲਾਲਾ ਲਾਜਪਤ ਰਾਏ ਦੇ ਅੰਗਰੇਜ਼ਾਂ ਨੇ ਡੰਡੇ ਮਾਰੇ, ਅੱਜ ਜਿਹੜੀ ਉਹ ਪੰਜਾਬ ਸਰਕਾਰ ਜਿਹੜੀ ਪੰਜਾਬ ਪੁਲਿਸ ਜਿਹੜੀ ਕਿਸਾਨਾਂ ਦੇ ਡੰਡੇ ਮਾਰ ਰਹੀ ਆ, ਇਹ ਜਿਹੜਾ ਉਹ ਕਿਤੇ ਵੀ ਅੰਗਰੇਜ਼ ਸਰਕਾਰ ਨਾਲੋਂ ਘੱਟ ਨਹੀਂ ਹੈ। ਉਹ ਨਾਅਰੇ ਦਾ ਨਾਅਰਾ, ਉਹ ਲੋਕਾਂ ਦਾ ਨਾਅਰਾ, ਭਗਤ ਸਿੰਘ ਸਾਡਾ ਸ਼ਹੀਦ ਆ, ਉਹਨਾਂ ਦਾ ਸ਼ਹੀਦ ਨਹੀਂ ਹੈ। ਸ਼ਹੀਦ ਕਿਸੇ ਦੇ ਸਾਂਝੇ ਨਹੀਂ ਹੁੰਦੇ। ਜਿੰਨਾ ਲੋਕਾਂ ਲਈ ਭਗਤ ਸਿੰਘ ਲੜਿਆ, ਹਨਾ, ਕੁਰਬਾਨ ਹੋਏ, ਉਹ ਲੋਕਾਂ ਦਾ ਨਾਰਾ ਇਹ ਜਿਨ੍ਹਾਂ ਨੂੰ ਇਹਨੇ ਨਾਰਾ ਜਿਹੜਾ ਉਹ ਵਰਤਿਆ। ਦੂਜੀ ਗੱਲ ਤੁਸੀਂ ਇਹ ਦੇਖੋ ਕਿ ਇਹ ਇਨਕਲਾਬ ਦਾ ਮਤਲਬ ਤਾਂ ਸਮਝਦੇ ਨਹੀਂ ਹੈ। ਇਨਕਲਾਬ ਦਾ ਮਤਲਬ ਤਾਂ ਇਹ ਇਹ ਵੀ ਹੈ ਨਾ ਵੀ ਜੇ ਤੁਸੀਂ ਸਮਾਜਿਕ ਬਰਾਬਰੀ ਲੈ ਕੇ ਆਓਗੇ, ਇੱਥੇ ਕੋਈ ਅਮੀਰ ਗਰੀਬ ਦੀ ਲੁੱਟ ਖਤਮ ਕਰੋਗੇ, ਅਮੀਰ ਗਰੀਬ ਰਹਿਣਾ ਹੀ ਨਹੀਂ ਚਾਹੀਦਾ ਸਮਾਜ ਵਿੱਚ, ਹਰ ਤਰ੍ਹਾਂ ਦੇ ਲੋਕ, ਸਾਰੇ ਤਰ੍ਹਾਂ ਦੇ ਲੋਕ ਭੁੱਖਾ, ਮਤਲਬ ਕੋਈ ਭੁੱਖਾ ਨਾ ਹੋਵੇ, ਕੋਈ ਅਮੀਰ ਨਾ ਹੋਵੇ, ਗਰੀਬ ਨਾ ਹੋਵੇ, ਉਹ ਬਰਾਬਰ ਹੋਣ, ਹਨਾ। ਰਾਜਨੀਤਿਕ ਬਰਾਬਰੀ ਦੀ ਗੱਲ ਕਰਦਾ ਸੀ ਭਗਤ ਸਿੰਘ ਇਨਕਲਾਬ ਦੀ ਡੈਫੀਨੇਸ਼ਨ ਵਿੱਚ। ਰਾਜਨੀਤਿਕ ਬਰਾਬਰੀ ਕੀ ਹੈ ਵੀ ਹਰੇਕ ਤਰ੍ਹਾਂ ਦਾ ਬੰਦਾ ਆਪਦਾ ਵਿਚਾਰ ਵਿਅਕਤ ਕਰ ਸਕਦਾ ਹੋਵੇ। ਹੁਣ ਇੱਥੇ ਤਾਂ ਬੰਦਾ ਆਪਦਾ ਵਿਚਾਰ ਵੀ ਨਹੀਂ ਵਿਅਕਤ ਕਰ ਸਕਦਾ, ਚੰਡੀਗੜ੍ਹ ਵਿੱਚ ਜਾ ਕੇ ਆਪਦੀ ਗੱਲ ਨਹੀਂ ਦੱਸ ਸਕਦਾਗਾ। ਤੇ ਜੋ ਸਰਕਾਰ ਨੇ ਪਹਿਲਾਂ ਮੰਗਾਂ ਮੰਨੀਆਂ ਹੋਈਆਂ, ਉਹੀ ਮੰਗਾਂ ਮਨਵਾਉਣ ਲਈ ਲੋਕਾਂ ਨੂੰ ਜਿਹੜਾ ਸੜਕਾਂ ਤੇ ਰਾਤ ਨੂੰ ਜਿਹੜੀਆਂ ਰਾਤਾਂ ਕੱਟਣੀਆਂ ਪੈ ਰਹੀਆਂ, ਇਹ ਕਿਹੜੀ ਸਮਾਜਿਕ ਬਰਾਬਰੀ ਹੈ? ਇਹ ਕਿਹੜੀ ਰਾਜਨੀਤਿਕ ਬਰਾਬਰੀ ਹੈ, ਹਨਾ? ਇਹ ਇਹ ਜਿਹੜੀ ਨਾ ਬਰਾਬਰੀ ਦੀ ਗੱਲ ਭਗਤ ਸਿੰਘ ਹੋਰਾਂ ਨੇ ਡੈਫੀਨੇਸ਼ਨ ਦਿੱਤੀ ਇਨਕਲਾਬ ਜ਼ਿੰਦਾਬਾਦ ਦੀ, ਉਹ ਡੈਫੀਨੇਸ਼ਨ ਜਿਹੜੀ ਆ ਉਹ ਉਹਦੇ ਖਿਲਾਫ ਭੁਗਤੇ ਆ ਇਹ। ਦੂਜੀ ਗੱਲ, ਸਾਮਰਾਜਵਾਦ ਮੁਰਦਾਬਾਦ ਦਾ ਜਿਹੜਾ ਨਾਰਾ, ਜਿਹੜਾ ਇਹ ਕਹਿੰਦਾ ਕਿ ਇੱਥੇ ਕੌਮ ਹੱਥੋਂ ਕੌਮ ਦੀ ਲੁੱਟ ਖਤਮ ਕਰਨੀ ਹੈ, ਸਾਮਰਾਜ ਦਾ ਮਤਲਬ ਹੀ ਇਹ ਹੈ ਕੌਮ ਹੱਥੋਂ ਕੌਮ ਦੀ ਲੁੱਟ, ਤੇ ਇਹ ਲੁੱਟ ਖਤਮ ਕਰਨਾ ਭਗਤ ਸਿੰਘ ਹੋਰਾਂ ਦਾ ਜਿਹੜਾ ਪੂਰਾ ਨਾਰਾ ਸੀਗਾ, ਤੇ ਉਹ ਨਾਰਾ ਤਾਂ ਲਾਇਆ ਹੀ ਨਹੀਂ ਇਹਨਾਂ ਨੇ, ਹਨਾ। ਕੋਈ ਵੀ ਇੱਕ ਚੀਜ਼ ਦੱਸ ਦਿਓ ਜਿਹੜੀ ਇਹਨਾਂ ਦੇ ਰਾਜ ਵਿੱਚ ਜਿਹੜੀ ਉਹ ਚੰਗੀ ਹੋਈ ਹੋਵੇ।
ਇੱਕ ਸਵਾਲ ਇੱਕ ਜਵਾਬ ਰਹਿ ਗਿਆ ਵੀ ਪੰਜ ਤਰੀਕ ਨੂੰ ਜੇ ਸ਼ਹੀਦ ਭਗਤ ਸਿੰਘ ਆਪ ਇੱਥੇ ਆ ਜਾਂਦੇ ਤਾਂ ਫਿਰ ਕੀ ਬਣਦਾ? ਕੀ ਉਹ ਭਗਵੰਤ ਮਾਨ ਨਾਲ ਸਰਕਾਰ ਨਾਲ ਖੜਦੇ ਜਾਂ ਉਹ ਕਿਸਾਨਾਂ ਨਾਲ ਖੜਦੇ, ਕੀ ਹੁੰਦਾ?
ਦੇਖੋ, ਜੇ ਭਗਤ ਸਿੰਘ ਹੁੰਦਾ ਤਾਂ ਸਭ ਤੋਂ ਪਹਿਲਾਂ ਫਾਂਸੀ ਲਾਉਣ ਵਾਲਾ ਇਹੀ ਬੰਦਾ ਹੁੰਦਾ ਭਗਤ ਸਿੰਘ ਨੂੰ। ਸ਼ਾਇਦ ਇਹਨਾਂ ਨੇ ਭਗਤ ਸਿੰਘ ਦੀ ਵਿਚਾਰਧਾਰਾ ਤੋਂ ਸਿੱਖ ਕੇ ਅਸੀਂ ਜਿਹੜੇ ਲੋਕ ਸੰਘਰਸ਼ਾਂ 'ਚ ਜਿਹੜੇ ਉਹ ਲੱਗੇ ਹੋਏ ਆ, ਤਾਂ ਕਿਉਂਕਿ ਭਗਤ ਸਿੰਘ ਇਹਨਾਂ ਲਈ ਤੇ ਭਗਤ ਸਿੰਘ ਦੇ ਜੋ ਪਹਿਲਾਂ ਉਹਨੇ ਇੰਨੇ ਸੰਘਰਸ਼ ਕੀਤੇ ਆ, ਇੰਨਾ ਕੁਝ ਲਿਖ ਕੇ ਗਿਆ, ਉਹਦੇ ਤੋਂ ਸਿੱਖ ਸਿੱਖ ਕੇ ਲੋਕ ਅੱਜ ਜਿਹੜੇ ਮੈਦਾਨਾਂ 'ਚ ਉਤਰੇ ਹੋਏ ਆ। ਤੇ ਜੇ ਭਗਤ ਸਿੰਘ ਜਿਉਂਦਾ ਜਿਉਂਦਾ ਹੁੰਦਾ ਤਾਂ ਕਿੱਡਾ ਵੱਡਾ ਅੰਦੋਲਨ ਹੋਣਾ ਸੀ। ਸਭ ਤੋਂ ਪਹਿਲਾਂ ਇਹੀ ਲੋਕ ਹੋਣੇ ਸੀ ਜਿਨ੍ਹਾਂ ਨੇ ਭਗਤ ਸਿੰਘ ਨੂੰ ਫਾਂਸੀ ਦੇਣੀ ਸੀ।
ਤੇ ਭਗਤ ਸਿੰਘ ਜੇ ਹੁੰਦੇ, ਫਰਜ਼ ਕਰੋ ਪੰਜ ਤਰੀਕ ਨੂੰ ਉਹ ਆ ਜਾਂਦੇ, ਤਾਂ ਉਹ ਕਿਹਦੇ ਨਾਲ ਖੜਦੇ? ਕਿਸਾਨਾਂ ਨਾਲ ਖੜਦੇ ਜਾਂ ਮੁੱਖ ਮੰਤਰੀ ਤੇ ਸਰਕਾਰ ਨਾਲ ਖੜਦੇ?
ਦੇਖੋ, ਮੁੱਖ ਮੰਤਰੀ ਦੇ ਸਰਕਾਰ ਦਾ ਤਾਂ ਦੁਸ਼ਮਣ ਹੀ ਹੋਊਗਾ, ਠੀਕ ਹੈ। ਉਹਨਾਂ ਲੋਕਾਂ ਨਾਲ ਖੜਨਾ ਸੀ ਜੋ ਸੱਚੀ ਮੁੱਚੀ ਇਨਕਲਾਬ ਦਾ ਮਤਲਬ ਜਾਣਦੇ ਤੇ ਇਨਕਲਾਬ ਜ਼ਿੰਦਾਬਾਦ ਦਾ ਨਾਰਾ ਜਿਹੜਾ ਬੁਲੰਦ ਕਰ ਰਹੇ ਆ, ਹਨਾ। ਇਸ ਲਈ ਅਸੀਂ ਇਹ ਮੰਨਦੇ ਆ ਕਿ ਭਗਤ ਸਿੰਘ ਦੀ ਸੱਚੀ ਵਿਰਾਸਤ ਜਿਹੜੀ ਉਹ ਇਹੀ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਇਨਕਲਾਬੀ ਲੋਕ ਜਿਹੜੇ ਆ ਉਹ ਲੜ ਰਹੇ ਆ। ਤੇ ਭਗਤ ਸਿੰਘ ਨੇ ਉਸ ਦਿਨ ਵੀ ਸਾਡੇ ਨਾਲ ਹੀ ਖੜਨਾ ਸੀ, ਪੰਜ ਤਰੀਕ ਨੂੰ ਵੀ ਸਾਡੇ ਨਾਲ ਖੜਨਾ ਸੀ। ਹਰੇਕ ਅੰਦੋਲਨ ਵਿੱਚ ਭਗਤ ਸਿੰਘ ਨੇ ਮੋਹਰੀ ਰੋਲ ਅਦਾ ਕਰਨਾ ਸੀ। ਉਹ ਉਸ ਜੰਗ ਦਾ ਜਰਨੈਲ ਸੀ ਜਿਹੜੀ ਜੰਗ ਅੱਜ ਵੀ ਇਨਕਲਾਬੀ ਲੋਕ ਲੜ ਰਹੇ ਆ, ਤੇ ਉਹ ਜਰਨੈਲ ਜਿਹੜਾ ਉਹ ਉਸ ਲੋਕਾਂ ਦੀ ਅਗਵਾਈ ਕਰਦਾ ਹੋਇਆ ਮਿਲਣਾ ਸੀ ਪੰਜ ਤਰੀਕ ਨੂੰ।
ਆਮ ਆਦਮੀ ਪਾਰਟੀ ਸਰਕਾਰ ਕਹਿੰਦੀ ਹੈ ਕਿ ਅਸੀਂ ਹੁਣ ਤੱਕ ਪੰਜਾਹ ਹਜ਼ਾਰ ਪਲੱਸ ਲੋਕਾਂ ਨੂੰ ਨੌਕਰੀ ਦੇ ਦਿੱਤੀ ਹੈ। ਉਹ ਕਹਿੰਦੇ ਅਸੀਂ ਬੇਰੁਜ਼ਗਾਰੀ ਨੂੰ ਵੱਡੀ ਠੱਲ ਪਾਤੀ ਹੈ। ਕਿਵੇਂ ਦੇਖਦੇ ਹੋ?
ਦੇਖੋ, ਇੱਥੇ ਸੈਂਕੜੇ ਨੌਜਵਾਨ ਬੇਰੁਜ਼ਗਾਰ ਫਿਰਦੇ ਆ, ਅੱਸੀ ਲੱਖ ਨੌਜਵਾਨ ਪੰਜਾਬ ਵਿੱਚ ਬੇਰੁਜ਼ਗਾਰ ਨੇ। ਜਿਹੜਾ ਇਹ ਕਹਿੰਦੇ ਆ ਕਿ ਅਸੀਂ ਬਹੁਤ ਨੌਕਰੀਆਂ ਦਿੱਤੀਆਂ, ਤੁਸੀਂ ਦੇਖ ਲਓ ਕਿ ਇਹ ਮਸ਼ਹੂਰੀਆਂ ਕਰ ਰਹੇ ਆ ਕਿ ਅਸੀਂ ਅਸੀਂ ਸਕੂਲਾਂ ਨੂੰ ਵੈਨਾਂ ਲਵਾਤੀਆਂ। ਦੂਜੇ ਪਾਸੇ ਸਕੂਲਾਂ ਨੂੰ ਵੈਨਾਂ ਵਾਲੀ ਤਾਂ ਗੱਲ ਬੜੀ ਪ੍ਰਚਾਰ ਰਹੇ ਆ, ਜਿਹੜੇ ਸਕੂਲ ਘੱਟ ਕਰਨ ਦੀ ਗੱਲ ਕਰ ਰਹੇ ਆ ਇਹ ਵੀ ਹਾਈ ਸਕੂਲ ਮਰਜ ਕਰ ਦੇਣੇ ਆ, ਹਨਾ। ਸਕੂਲਾਂ ਦੀ ਗਿਣਤੀ ਘੱਟ ਕਰਨਾ ਮਤਲਬ ਇਹ ਵੀ ਟੀਚਰਾਂ ਦੀ ਜਿਹੜੀ ਗਿਣਤੀ ਘੱਟ ਕਰਨਾ। ਦੂਜੀ ਗੱਲ, ਸਿਹਤ ਸਿਹਤ ਮਹਿਕਮੇ 'ਚ ਦੇਖ ਲਓ, ਚਾਰ ਸਾਲ ਬਾਅਦ ਇਹਨਾਂ ਨੇ ਨਰਸਿੰਗ ਸਟਾਫ ਦੀ ਭਰਤੀ ਕੱਢੀ।
ਸ- ਸਵਾ ਤਿੰਨ ਸੌ ਪੋਸਟਾਂ ਕੱਢੀਆਂ। ਨਰਸਿੰਗ ਬਹੁਤ ਵੱਡੀ ਗਿਣਤੀ ਨਰਸਿੰਗ ਸਟੂਡੈਂਟ ਜਿਹੜੇ ਬੇਰੁਜ਼ਗਾਰ ਫਿਰਦੇ ਆ, ਛੇ ਛੇ ਹਜ਼ਾਰ, ਚਾਰ ਚਾਰ ਹਜ਼ਾਰ ਚ ਪ੍ਰਾਈਵੇਟ ਕਲੀਨਿਕਾਂ 'ਚ ਕੰਮ ਕਰਦੇ ਆ। ਤੁਸੀਂ ਇਹ ਦੇਖੋ ਵੀ ਉਹਨਾਂ ਨੂੰ ਤਾਂ ਰੁਜ਼ਗਾਰ ਨਹੀਂ ਮਿਲਿਆ ਜਿਹੜੇ ਪੜ੍ਹ ਲਿਖ ਕੇ ਗਏ ਆ। ਇਹਨਾਂ ਨੇ ਰੁਜ਼ਗਾਰ ਦੇ ਨਾਂ ਤੇ ਊਠ ਦੇ ਮੂੰਹ ਵਿੱਚ ਜੀਰਾ ਦਿੱਤਾ, ਠੀਕ ਆ। ਉਹ ਉਹ ਵੀ ਕਿਉਂਕਿ ਇਹਨਾਂ ਨੂੰ ਜਿਹੜੀਆਂ ਸਰਕਾਰੀ ਸੰਸਥਾਵਾਂ ਇਹਨਾਂ ਨੇ ਚਲਾਉਣੀਆਂ, ਉਹਦੇ ਲਈ ਬੰਦੇ ਤਾਂ ਇਹਨਾਂ ਨੂੰ ਭਰਤੀ ਕਰਨੇ ਪੈਣੇ ਸੀ, ਜਿਹੜੇ ਅੱਗੇ- ਅਗਲੀਆਂ ਸਰਕਾਰਾਂ ਵੀ ਕਰਦੀਆਂ ਰਹੀਆਂ। ਥੋੜੀ ਮੋਟੀ ਜਿਹੜੀ ਉਹ ਜਿੱਥੇ ਜਿੱਥੇ ਮਾੜੇ ਮੋਟੇ ਇਹਨਾਂ ਨੇ ਦ- ਦਫ਼ਤਰ ਚਲਾਉਣੇ ਆ, ਉਹ ਬੰਦੇ ਤਾਂ ਰੱਖਣੇ ਹੀ ਪੈਣੇ ਆ ਇਹਨਾਂ ਨੂੰ। ਉਹ ਬੰਦੇ ਅ, ਰੱਖੇ ਆ ਇਹਨਾਂ ਨੇ, ਉਸੇ ਦੀ ਮਸ਼ਹੂਰੀ ਕਰੀ ਜਾਂਦੇ ਆ, ਹਨਾ। ਊਠ ਦੇ ਮੂੰਹ 'ਚ ਜੀਰਾ ਦੇਣ ਨਾਲ ਸਮੱਚੀ ਅ, ਜਿਹੜਾ ਪੂ- ਊਠ ਦਾ ਢਿੱਡ ਨਹੀਂ ਭਰ ਜਾਂਦਾ। ਇਹ ਜਿਹੜੀ ਵੱਡੀ ਜਨਤਾ, ਇਹ ਇਹ ਤਾਂ ਜਿਹੜੀਆਂ ਪਹਿਲਾਂ ਤਾਂ ਪੋਸਟਾਂ ਨੇ ਨਾ ਜਿਹੜੀਆਂ ਕੁਝ ਡਾਕ 'ਚ ਭਰਤੀ ਕਰਤੀ, ਪੁਲਿਸ ਭਰਤੀ ਕਰਤੀ, ਕਿਉਂਕਿ ਲੋਕ ਬਹੁਤ ਵਿਰੋਧ ਕਰ ਰਹੇ ਆ, ਪੁਲਿਸ ਦੀ ਭਰਤੀ ਤਾਂ ਚ- ਕਰਨੀ ਪੈਣੀ ਸੀ ਇਹਨਾਂ ਨੂੰ, ਹਨਾ। ਇਹ ਜਿਹੜੀਆਂ ਛੋਟੀਆਂ ਮੋਟੀਆਂ ਭਰਤੀਆਂ ਕੀਤੀਆਂ ਜਾਂ ਅ, ਪ੍ਰੋਫੈਸਰ ਭਰਤੀ ਕੀਤੇ, ਕਿਉਂਕਿ ਉਹ ਸੰਘਰਸ਼ਾਂ 'ਚ ਸੀਗੇ, ਉਹ ਤਾਂ ਅਗਲੇ ਨੇ ਡੰਡੇ ਦੇ ਜ਼ੋਰ ਤੇ ਕਰਵਾਏ ਆ, ਹਨਾ, ਭਰਤੀ ਹੋਏ ਆ, ਹਨਾ। ਕੋਈ ਵੀ ਇੱਥੇ ਇੱਕ ਨਵਾਂ ਰੁਜ਼ਗਾਰ ਕੀ ਪੈਦਾ ਕੀਤਾ ਇਹਨਾਂ ਨੇ, ਹਨਾ? ਰੁਜ਼ਗਾਰ ਦਾ ਹੱਲ ਤਾਂ ਤਾਂ ਹੁੰਦਾ ਨਾ ਜਿੱਥੇ ਨਵਾਂ ਰੁਜ਼ਗਾਰ ਪੈਦਾ ਕਰਦੇ। ਇੱਕ ਵੀ ਨਵੀਂ ਪੋਸਟ ਦੱਸ ਦਿਓ ਅ, ਇਹ ਸਰਕਾਰ ਨੇ ਪ- ਪ- ਕਾਂਗਰਸ ਜਾਂ ਅਕਾਲੀ ਨੇ ਕਦੇ ਕੋਈ ਨਵੀਂ ਪੋਸਟ ਕੱਢੀ ਹੋਵੇ ਤੇ ਇਹ, ਅ, ਨਹੀਂ ਕੱਢੀ ਹੋਵੇ ਤੇ ਇਹਨੇ ਨਹੀਂ ਕੱਢੀ ਹੋਵੇ, ਹਨਾ। ਕੋਈ ਵੀ ਨਵਾਂ ਰੁਜ਼ਗਾਰ ਪੈਦਾ ਪੈਦਾ ਹੀ ਨਹੀਂ ਕੀਤਾ ਗਾ, ਹਨਾ। ਰੁਜ਼ਗਾਰ ਦਾ ਹੱਲ ਤਾਂ ਹੋਣਾ ਜੇ ਇੱਥੇ ਇੰਡਸਟਰੀ ਲੱਗੂਗੀ, ਰੁਜ਼ਗਾਰ ਦਾ ਤਾਂ ਹੱਲ ਹੋਣਾ ਜੇ ਇੱਥੇ ਹੋਰ ਸਰਕਾਰੀ ਸੰਸਥਾਵਾਂ ਖੁੱਲਣਗੀਆਂ, ਸਕੂਲ ਕਾਲਜ ਖੁੱਲਣਗੇ। ਰੁਜ਼ਗਾਰ ਦਾ ਹੱਲ ਜ- ਜਿਹੜਾ ਜਮਾ ਨਹੀਂ ਕੀਤਾ, ਸੱਤਿਆਨਾਸ਼ ਕੀਤਾ ਹੋਇਆ।